ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ ਤੇ ਸਬਸਕ੍ਰਾਈਬ ਵੀ ਕਰ ਦਿਓ, ਠੀਕ ਹੈ। ਅੱਜ ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਸੋਮਵਾਰ ਦਾ ਦਿਨ ਹੈ ਜੀ, ਠੀਕ ਹੈ। ਨਾਨੀ ਦਾ ਹੋਣਾ ਅੱਜ ਆਪਰੇਸ਼ਨ ਅੱਖ ਦਾ। ਸੋ ਚੱਲੇ ਆ ਫਟਾਫਟ, ਮੈਂ ਤਾਂ ਰੈਡੀ ਹੋ ਗਈ, ਨਾਨੀ ਵੀ ਰੈਡੀ ਹੋ ਕੇ ਕਦੋਂ ਦੇ ਬੈਠੇ ਆ, ਕਿਉਂਕਿ ਡਾਕਟਰ ਨੇ ਬੋਲਿਆ ਸੀ ਵੀ ਆਪਣਾ ਸਿਰ ਨਹਾ ਕੇ ਆਇਓ, ਉਸ ਤੋਂ ਬਾਅਦ ਇੱਕ ਮਹੀਨਾ ਤੁਸੀਂ ਸਿਰ ਨਹੀਂ ਨਹਾਓਗੇ। ਤਾਂ ਨਾਨੀ ਨੇ ਫਟਾਫਟ ਸਵੇਰੇ ਗੇੜਾ ਨਹੀਂ ਪੈਣ ਦਿੱਤਾ, ਛੇ ਵਜੇ ਨੂੰ ਸਿਰ ਨਹਾ ਕੇ ਆਪਣਾ ਸੁਕਾ ਕੇ ਬਾਹ ਲਿਆ। ਤੇ ਅਸੀਂ ਪੁੱਛਿਆ ਡਾਕਟਰ ਸਾਹਿਬ ਨੂੰ ਫੇਰ ਇੱਕ ਵਾਰੀ ਫੋਨ ਕਰਕੇ, ਜਿਹੜੇ ਉਹ ਹੈਲਪਲਾਈਨ ਨੰਬਰ ਨਹੀਂ ਹੁੰਦਾ ਹੁੰਦਾ ਹੈਗਾ ਉਹਨਾਂ ਦੀ ਪਰਚੀ ਤੇ, ਵੀ ਰੋਟੀ ਖਾ ਕੇ ਆਣੀ ਹੈ ਕਿ ਨਹੀਂ ਖਾ ਕੇ ਆਣੀ, ਕਿਉਂਕਿ ਬਹੁਤ ਕੇਸਿਸ ਦੇ ਵਿੱਚ ਐਦਾਂ ਦਾ ਹੁੰਦਾ ਕਿ ਕਹਿੰਦੇ ਰੋਟੀ ਨਹੀਂ ਸੀ ਖਾ ਕੇ ਆਣੀ, ਤੁਸੀਂ ਖਾਲੀ ਪੇਟ ਆਉਣਾ ਸੀ। ਤਾਂ ਇਸ ਕਰਕੇ ਬਹੁਤ ਜਾਣਿਆਂ ਨੇ ਕਿਹਾ ਵੀ ਖਾਲੀ ਪੇਟ ਜਾਣਾ, ਖਾਲੀ ਪੇਟ ਜਾਣਾ, ਬਹੁਤ ਬੋਲੇ ਕੋਈ ਗੱਲ ਨਹੀਂ ਖਾ ਕੇ ਜਾਓ। ਤਾਂ ਮੈਂ ਸੋਲਿਊਸ਼ਨ ਲੱਭਿਆ, ਮੈਂ ਸਿੱਧਾ ਫੋਨ ਹੀ ਕਰਕੇ ਪੁੱਛ ਲਿਆ, ਉਹ ਕਹਿੰਦੇ ਕੋਈ ਗੱਲ ਨਹੀਂ ਤੁਸੀਂ ਖਾ ਕੇ ਆਓ, ਕਿਉਂਕਿ ਤੁਸੀਂ ਮੈਡੀਸਿਨ ਵਗੈਰਾ ਵੀ ਲੈਣੀ ਆ ਜਿਹੜੀ ਤੁਸੀਂ ਆਪਣੀ ਰੈਗੂਲਰ ਲੈਂਦੇ ਹੋ, ਠੀਕ ਹੈ। ਤਾਂ ਇਸ ਕਰਕੇ ਫਿਰ ਨਾਨੀ ਨੇ ਰੋਟੀ ਪਾਣੀ ਲਿੱਤਾ ਛਕ, ਮੈਂ ਹੋ ਗਈ ਰੈਡੀ, ਪਾਪਾ ਨੇ ਪੱਗ ਬੰਨ੍ਹ ਲਈ, ਬਟ ਪਾਪਾ ਨੂੰ ਅਰਜੈਂਟ ਇੱਕ ਵਿੱਚ ਫੋਨ ਆ ਗਿਆ ਕਿਸੇ ਅਮੈਰੀਕਾ ਤੋਂ, ਤੇ ਕਹਿੰਦੇ ਡਾਕਟਰ ਸਾਹਿਬ ਸੀ, ਕਹਿੰਦੇ ਮੰਮਾ ਦੀ ਰਿਪੋਰਟ ਭੇਜੋ, ਅਸੀਂ ਇੱਕ ਵਾਰੀ ਮੰਮਾ ਦੀ ਰਿਪੋਰਟ ਚੈੱਕ ਕਰਨੀ ਆ। ਤਾਂ ਇਹ ਪਾਪਾ ਉਹ ਸੈਂਡ ਕਰਨ ਲੱਗ ਗਏ, ਪਰ ਹਾਲੇ ਤੱਕ ਵੀ ਪਾਪਾ ਨੇ ਕੱਪੜੇ ਨਹੀਂ ਪਾਏ, ਕੀ ਕਹੀਏ। ਤੇ ਬਾਕੀ ਨਾਨੀ ਬੈਠੀ ਆ ਸਾਰੇ ਤਿਆਰ, ਨਾਨੀ ਤੇ ਨਾਨੀ ਕਹਿੰਦੀ ਮੇਰਾ ਪੁੱਤ ਜਾਊਗਾ ਮੇਰੇ ਨਾਲ, ਇਸ ਕਰਕੇ ਆਪਾਂ ਵੀ ਤਿਆਰੀ ਖਿੱਚ ਲਈ, ਚੱਲੀਏ ਨੀ ਨਾਨੀ ਦੇ ਨਾਲ। ਹੁਣ ਆਪਾਂ ਬੈਕ ਕੈਮਰਾ ਕਰਦੇ ਹਾਂ ਜੀ ਔਨ, ਮਾੜਾ ਮੋਟਾ ਦਿਖਾਉਂਦੇ ਆ ਕੀ ਕੁਝ ਚੱਲ ਰਿਹਾ ਇਸ ਟਾਈਮ ਘਰ ਦੇ ਵਿੱਚ। ਅੱਜ ਮੇਰੀ ਮੰਮਾ ਬਹੁਤ ਜ਼ਿਆਦਾ ਠੀਕ ਹੈ, ਵਾਹਿਗੁਰੂ ਕਰੇ ਇਹਨਾਂ ਨੂੰ ਨਜ਼ਰ ਵੀ ਨਾ ਲੱਗੇ, ਇਸ ਤਰ੍ਹਾਂ ਹੀ ਕੰਮ ਕਰਦੀ ਫਿਰੀ ਜਾਵੇ, ਕਿਉਂਕਿ ਸਾਨੂੰ ਫਿਰ ਗਾਲਾਂ ਬਹੁਤ ਕੱਢਦੀ ਆ। ਇਸ ਕਰਕੇ ਮੇਲਾ ਜੇ ਮੈਂ ਸ਼ੁਭੋ ਦੀ ਮੰਮਾ ਨੂੰ, ਉਹ ਦੇਖੀ ਕਿਵੇਂ ਦੇਖਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ
ਬਈ ਬਿਮਾਰ ਰਹਿਣਾ ਤਾਂ ਕਿਸੇ ਦੇ ਸ਼ੌਂਕ ਨਹੀਂ ਹੁੰਦਾ ਨਾਲੇ ਕਿਸੇ ਨੂੰ, ਹਨਾ।
ਬਸ ਚ ਨਹੀਂ ਹੁੰਦਾ,
ਵੀ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਵੀ ਪੈਣ ਨੂੰ ਵੀ ਦਿਲ ਨਹੀਂ ਕਰਦਾ ਕਿਸੇ ਦਾ ਵੀ ਅਸੀਂ ਪਏ ਰਹੀਏ, ਪਏ ਰਹੀਏ। ਜਦੋਂ ਸਰੀਰ ਚੱਲਦਾ ਤਾਂ ਬੰਦਾ ਆਟੋਮੈਟਿਕ ਆਪ ਹੀ ਫਿਰਨ ਲੱਗ ਜਾਂਦਾ, ਜ਼ਰੂਰੀ ਨਹੀਂ।
ਹਾਂ ਦੇਖੇ ਜਦ ਮੈਂ ਤੁਹਾਨੂੰ ਕਿਹਾ ਮਿਲੋ ਜੀ ਹੈ ਸ਼ੁਭੂ ਦੀ ਮੰਮਾ ਨੂੰ, ਆਏਂ ਦੇਖੇ ਆਏਂ ਦੇਖੇ।
ਹਾਂ, ਆ ਗਈ ਬਾਹਰ ਨੂੰ।
ਹੂੰ ਆ ਸਾਡਾ ਬੱਚਾ ਅੱਜ ਕਾ ਕੱਦ ਦਿਖਾਈ ਤਾਂ ਕਿਹਦੀ ਗੱਦੀ ਆ? ਪਹਿਲਾਂ ਚਾਚੀ ਕਾ ਬਾ ਦੇ ਦਪੀਸ਼ ਇੱਕ ਵਾਰ, ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ, ਫਿਰ ਮੈਂ ਕੱਢੂੰਗੀ, ਮੈਂ ਕੱਢੂੰਗੀ। ਚਾਚੀ ਕਾ ਬਾ। ਠੀਕ ਠਾਕ ਆ ਜੀ? ਕਿਆ ਕਰਦੇ ਸੀ ਅੱਜ? ਅੱਛਾ ਮੈਨੂੰ ਐਂ ਦੱਸਿਓ ਸਬਜ਼ੀ ਕਿਆ ਬਣਾਈ ਹੈ ਜੀ ਅੱਜ?
ਆਲੂ ਮਟਰ ਆ ਮਟਰ ਕਾਦੀ?
ਆਲੂ ਵਾਲੀ।
ਅੱਛਾ, ਮੰਮਾ ਨੂੰ ਤੁਸੀਂ ਕਿਹਾ ਸੀ ਪੀਜ਼ਾ ਖਾਣਾ ਕਿ ਪਾਸਤਾ ਖਾਣਾ ਜੀ?
ਗਿੱਟੇ
ਪਹਿਲਾਂ ਦੱਸ ਕਿਆ ਖਾਣਾ? ਮੰਮਾ ਨੂੰ ਕੀ ਕਿਹਾ ਸੀ ਤੁਸੀਂ ਅੱਜ? ਪੀਜ਼ਾ ਖਾਣਾ ਕਿ ਪਾਸਤਾ?
ਆਲੂ।
ਆਲੂ ਖਾਣੇ ਸੀ। ਮਾਂ ਜਾਂਦੀ ਨਾਨੀ ਦੀ ਹਾਈ ਹੋ ਗਈ ਅੱਜ ਨਾਨੀ ਦੀ।
ਵੈਸੇ ਪਤਾ ਕਿਆ ਕਹਿਣ ਲੱਗੇ ਪਾਪਾ, ਗਾਲਾਂ ਕੱਢਦੇ ਹੁੰਦੇ ਤੁਹਾਨੂੰ, ਧਿਆਨ ਨੀ ਹੋਏ ਡੰਗਰ ਆਏ ਫਲਾਣਾ ਹਮਕਾ, ਅੱਜ ਆਪ ਆਏ ਬੈਠੇ ਆ।
ਪਤਾ ਨਹੀਂ ਕੀ ਗੱਲ ਆ, ਪਾਪਾ ਕਾਹਦੇ ਨਹੀਂ ਹੋ ਰਹੇ ਹੈਗੇ। ਚਲੋ ਜੀ, ਹੁਣ ਆਪਾਂ ਅੰਦਰ ਨੂੰ ਚੱਲਦੇ ਆਂ, ਦੇਖਦੇ ਆਂ। ਤੇ ਇੱਧਰ ਸਾਡਾ ਸ਼ਹਿਜ਼ਾਦਾ ਸਾਡਾ ਰਾਸਤਾ ਰੁਕ ਕੇ ਖੜਾ ਪਹਿਲਾਂ ਹੀ। ਆਹਾ, ਤੇ ਮਾਸੀ ਜੀ ਲੱਗੇ ਵੇ ਪੋਚੇ ਲਾਉਣ ਅੱਜ। ਠੀਕ ਹੈ, ਕੀ ਹੋਇਆ ਮਾਸੀ?
ਕੁਛ ਨਹੀਂ, ਪਾਪਾ ਮੈਂ ਕਿਹਾ ਰਸੋਈ ਚ ਆ, ਮੰਮਾ ਪੁੱਛਦੀ ਹੈ ਬੰਦਾ ਕਿੱਥੇ ਗਿਆ, ਮੈਂ ਕਿਹਾ ਰਸੋਈ ਚ।
ਅੱਛਾ, ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਸੀ ਲੱਗੀ ਵੀ ਆ ਜੀ ਸਾਡੇ ਪੋਚੇ ਲਾਉਣ। ਪਾਪਾ ਹਾਂ ਹੋ ਵੀ ਗਏ ਤੇ ਹਲੇ ਅਸੀਂ ਗਾਲਾਂ ਹੀ ਕੱਢਦੇ ਫਿਰਦੇ ਤੇ ਪਾਪਾ ਨੇ ਪੱਗ ਬੰਨ ਲਈ ਵੀ ਪਾਪਾ ਨੇ ਕੱਪੜੇ ਨਹੀਂ ਪਾਏ।
ਅੱਛਾ।
ਹਾਂ,
ਗਾਲਾਂ ਮੈਨੂੰ ਕਿਹਦੀ ਹਿੰਮਤ ਮੈਨੂੰ ਗਾਲਾਂ?
ਇਹ ਉਹ ਵੀ ਤੁਸੀਂ।
ਮੇਰੀ ਮੰਮਾ, ਮੰਮਾ ਮੈਂ ਪਾਪਾ ਤੋਂ ਬੜੀ ਆ ਨਾ, ਇਸ ਕਰਕੇ ਮੰਮਾ ਕਹਿ ਸਕਦੀ ਆ। ਅਸੀਂ ਜਦੇ ਚੁੱਪ ਕਰਾ ਦਿੰਦੇ ਆ ਪਾਪਾ। ਠੀਕ ਆ।
ਹਾਂ, ਪੈਸੇ ਕਾਹਤੇ ਕੱਢੀ ਜਾਂਦੀ ਆ?
ਆਹ ਨਿਆਣੇ ਦੀ ਗੱਲ।
ਹਾਂ ਹਾਂ, ਪਾ ਲਾ ਤੇ ਜੇਬ ਚ ਪਾ ਲੈ ਇਹਨੂੰ, ਉੱਪਰ ਕਾਹਨੂੰ ਕੱਢੀ ਜਾਂਦੀ ਫਿਰ?
ਵੀਡੀਓ ਚ ਨਹੀਂ ਦਿਖਾਉਣੀ ਹੈਗੀ।
ਲੈ ਵੀਡੀਓ 'ਚ ਚੋਰੀ ਹੋ ਜੂਗੀ। ਚੱਲ ਹੁੰਦਾ, ਚਲੋ ਸਤਿ ਸ੍ਰੀ ਅਕਾਲ ਬੁਲਾਓ।
ਹਾਂਜੀ।
ਸਤਿ ਸ੍ਰੀ ਅਕਾਲ।
ਹਾਂ, ਮਾਰੀ ਨਾਨੀ ਪੂਰੀ ਤਿਆਰ ਪਰ ਤਿਆਰ। ਨਾਨੀ ਟੈਨਸ਼ਨ ਡਰ ਤਾਂ ਨਹੀਂ ਲੱਗ ਰਿਹਾ? ਟੈਨਸ਼ਨ ਟੁਨਸ਼ਨ
ਨਾ ਨਾ, ਬਿਲਕੁਲ ਵੀ ਨਹੀਂ।
ਪਹਿਲਾਂ ਕਰਵਾਇਆ ਹੋਇਆ, ਪਹਿਲਾਂ ਕਰਵਾਇਆ।
ਜਦ ਬੜਾ ਮੁੰਡਾ ਬੜੀ ਕੁੜੀ ਨਾਲ ਆ।
ਹਾਂ, ਪਹਿਲਾਂ ਕਰਵਾਇਆ ਵਾ, ਕੋਈ ਡਰ ਨਹੀਂ ਹੈਗਾ।
ਹਾਂ, ਵੈਰੀ ਗੁੱਡ, ਠੀਕ ਗੱਲ ਹੈ। ਤੇ ਬੂਬੂ ਨੂੰ ਲੈ ਕੇ ਜਾ, ਬੂਬੂ ਜਾਣਾ ਤੇ ਨਾਨੀ ਨਾਲ? ਕਿੱਥੇ ਨੂੰ ਚੱਲੀ ਨਾਨੀ ਲੋਪਣ ਨੂੰ?
ਕਹਿ ਦਵਾਈ ਲੈਣ ਚੱਲੇ ਆ।
ਚਲੋ ਫਿਰ ਚੱਲੀਏ।
ਹੈਂ, ਚੱਲੀਏ ਫਿਰ, ਚਲੋ ਫਿਰ ਚੱਲੀਏ।
ਚਲੋ ਚਲੋ ਉੱਠੋ ਪਾਪਾ, ਤੁਸੀਂ ਗੱਡੀ ਕੱਢੋ ਜਾਨੋ।
ਲਓ ਕੱਢੋ ਨਾ ਗੱਡੀ।
ਮਾਂ ਵੀ ਦਾਦੀ
ਕਿਆ ਮੈਂ ਵੀ ਜਾਊਗੀ ਜੂਗੀ ਨੀ।
ਮੇਰਾ ਬਟੂਆ ਕਿੱਧਰ ਹੈ? ਚੱਲ ਫਿਰ
ਕੀ ਪਿਆ ਖਾਲੀ ਲੋ।
ਆਹਾ
ਤਾਂ ਖਾਤੇ ਨੂੰ ਭਰਨੇ ਪੈਣਗੇ ਨਾ।
ਕਿੰਨੇ ਦਿਨ ਹੋ ਗਏ?
ਆ ਵੀ
ਨਾ ਨਾ, ਇਹ ਨਹੀਂ ਪਤਾ ਤੁਹਾਨੂੰ ਇਹ ਏਟੀਐਮ।
ਬੱਲੇ, ਹੋਰ ਕੀ ਆ, ਦੋ ਵਾਰੀ ਮਾਸੀ ਸੋਫਿਆਂ ਦੇ ਥੱਲੇ ਚੱਲ ਗਏ, ਏਟੀਐਮ ਕੱਢੀ ਜਾਂਦੇ ਪਾਈ ਜਾਂਦੇ।
ਬਾਬੇ ਦਾਦੀ।
ਕਿਆ ਕਹਿੰਦੇ?
ਕਿਆ ਹੋਇਆ? ਦੇਖੀ ਵੀਡੀਓ ਦੇਖ ਕੇ ਜਦੋਂ ਚੁੱਪ ਕਰ ਜਾਂਦੀ ਹੈ। ਐ
ਕੋਈ ਸਲਾਹ ਕਰਨੀ ਹੁੰਦੀ ਹੈ ਤੂੰ ਬਸ ਕਰ।
ਕੋਈ ਸਲਾਹ ਕਰਨੀ ਆ? ਅੱਛਾ ਚਲੋ ਅਸੀਂ ਸਲਾਹ ਕਰ ਲਈਏ ਜੀ।
ਵਧੀਆ ਆਪਰੇਸ਼ਨ ਹੋਵੇ, ਨਿਗਾਹ ਤੁਹਾਡੀ ਬਣ ਜਾਵੇ, ਠੀਕ ਆ?
ਸਹੀ ਗੱਲ ਆ, ਆਈ ਮਹਾਰਾਜ ਕਰੇ।
ਆ ਬਾਬਾ ਜੀ ਨਾਲ ਹੀ ਆਪਣੇ ਟਾਊਨਸ ਵਾਰੀ।
ਹਾਂ, ਚਲ ਕੋਈ ਗੱਲ ਨੀ।
ਚਲੋ ਚੱਲੀਏ ਜੋ ਉਧਰ।
ਹੱਸਦੇ ਹੱਸਦੇ ਜਾਓ, ਹੱਸਦੇ ਹੱਸਦੇ ਆਓ।
ਹਾਂ।
ਹਾਂ, ਉਧਰ ਉਹਨੂੰ ਤਾਂ ਦੇਖ ਲਓ।
ਇੱਧਰ ਇਹ ਕਹਿੰਦੀ ਮੈਂ ਵੀ ਜਾਣਾ।
ਆ ਕੇ ਨਾ ਉੱਥੇ ਜਾ ਕੇ ਨਿੰਦਰ ਜਾਉਂਗੇ ਦੋਨੇ ਜਣੇ, ਕੰਨ ਤੇ ਲਿਆਉਣਾ ਠੀਕ ਹੈ ਹਨਾ, ਲੈ ਕੇ ਜਾਂਦੇ ਹੈ ਹੈ।
ਪਿੱਛੇ ਨੂੰ ਨਿਕਲਣ ਨੂੰ ਤਿਆਰ ਆ ਇਹ।
ਚਲ ਠੀਕ ਆ ਫਿਰ, ਤਿਆਰ ਤਿਆਰ ਹੋ ਜਾ, ਤਿਆਰ ਹੋ ਜਾ। ਮੰਮਾ ਨੂੰ ਕਹਿੰਦੇ ਕਿ ਮੈਨੂੰ ਤਿਆਰ ਕਰ ਦੇਣਾ ਆ ਕੇ। ਮੈਂ ਦੀਦੀ ਦੀਦੀ ਨੂੰ ਤਾਂ ਮੈਂ ਇੱਥੇ ਹੀ ਛੱਡ ਦੇਣੀ ਐ, ਇੱਥੇ ਹੀ ਛੱਡ ਦੇਣੀ ਐ
ਮੈਂ ਤਾਂ ਛੂਲ ਜਾਣਾ ਪੜਨ।
ਥੱਲੇ ਛੱਡ ਜਾਣੀ, ਥੱਲੇ ਛੱਡ ਜਾਣੀ ਹੈ। ਤਾਂ ਗਿਰ ਜਾਣਾ, ਇੱਥੇ ਨੂੰ ਆ ਜਾ।
<laughs>
ਤੇ ਭਾਈ
ਉਹ ਤਿਆਰ ਹੋ ਕੇ ਮਾੜਾ ਜਿਹਾ ਤਿਆਰ ਹੋ ਜਾਣਾ ਵਾ।
ਅੱਛਾ ਗੱਲ ਸੁਣ, ਮੇਰੀ ਗੱਲ ਤਾਂ ਸੁਣ, ਮੇਰੀ ਗੱਲ। ਮੰਮਾ ਨੂੰ ਕਹਿ ਪਕੜੇ ਪਾ, ਫਿਰ ਮੈਂ ਆ ਗਿਆ।
ਉਰੇ ਖੜੇ ਅਸੀਂ, ਪਕੜੇ ਪਾ ਦੋ ਜੇ, ਉਰੇ ਖੜੇ ਅਸੀਂ, ਛੇਤੀ ਕਰੋ।
ਚੱਲ ਉਹੀ ਰੋਈ ਜਾਂਦੀ ਝੂਠੀ ਓ।
ਮਾਸੀ ਸਾਂਵਲਾ ਦਿਲ ਹੋਰੀ ਤਰ੍ਹਾਂ ਹੁੰਦਾ, ਹੋਰੀ ਤਰ੍ਹਾਂ ਹੁੰਦਾ ਦਿਲ। ਆ ਜਾ ਨਾਨੀ ਚੱਲੀਏ।
ਚਲੋ।
ਹੁੰਦਾ ਹੀ ਆ, ਹੁੰਦਾ ਹੀ ਆ ਨਿਆਣੇ ਨੂੰ ਵੀ ਚੱਲੇ ਸਾਰੇ। गाड़ी निकाली हमने, ਟੋਂਬੂ ਹਮਾਰਾ ਇਹ ਪੜਾ ਹੈ। ਦਰਵਾਜ਼ਾ ਖੋਲ ਦਿੱਤਾ ਜਾਵੇ। ਹਾਂ ਟੰਬੂ ਬੈਠੋ ਨਾ, ਨਹੀਂ ਤੁਸੀਂ ਬਹਿ ਜਾਂਦੇ, ਮੈਂ ਤਾਂ ਦਰਵਾਜ਼ਾ ਲਾਉਣਾ ਜੀ। ਮਹਿਕ ਵੀਰੇ ਰਾਂ ਦੀ ਥਾਰ, ਹਮਾਰੀ ਗਾੜੀ, ਮੇਰਾ ਜਹਾਜ਼ ਵੀ ਖੜਾ ਇੱਥੇ ਆ ਦੇਖੋ। ਚਲੋ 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 ਨਾਨੀ, ਕੁੰਡਾ ਲੰਮਾ ਲਾ। ਬਾਏ ਟਾਂਬੂ। ਉਰੇ ਤੱਕ ਆਵਾਜ਼ ਆਉਂਦੀ ਰੋਂਦੀ ਦੀ, ਪੂਰੀ ਰੋ ਰਹੀ ਆ, ਉਰੇ ਤੱਕ ਆਵਾਜ਼ ਆਉਂਦੀ ਆ ਉਹਦੀ।
ਅੱਛਾ ਚੱਲ ਕੋਈ ਨੀ।
ਹੂੰ ਵਾਹਿਗੁਰੂ। ਹੂੰ ਪਹੁੰਚ ਗਏ ਜੀ ਅਸੀਂ ਹਸਪੀਟਲ ਦੇ ਅੰਦਰ ਤੇ ਹੁਣ ਦੱਸੀਏ ਜਾ ਕੇ ਵੀ ਅੱਜ ਸਾਡਾ ਆਪਰੇਸ਼ਨ ਹੈ ਭਾਈ, ਦੱਸੋ ਕੀ ਕਰਨਾ, ਕਿੱਦਾਂ ਕਰਨਾ, ਠੀਕ ਹੈ। ਤੇ ਨਾਨੀ ਸਾਡੇ ਨਾਲ, ਪਾਪਾ ਉੱਧਰ ਪਾਰਕਿੰਗ ਕਰਨ ਗਏ ਆ, ਗੱਡੀ ਹੋ ਜਾ ਰਹੀ ਸਾਡੀ। ਚਲੋ ਚਲੋ। ਸੋ ਹੁਣ ਤਾਂ ਚੱਲਦੇ ਆ ਅੰਦਰ, ਕਾਫੀ ਰਸ਼ ਆ।
ਰਿਸੈਪਸ਼ਨ ਸਾਈਡ ਤੇ ਇੱਧਰ ਵੀ ਚੈੱਕਅਪ ਵਗੈਰਾ ਚੱਲ ਰਿਹਾ ਹੈ। ਡੈਕਲੇਰੇਸ਼ਨ ਡਾਕਟਰ ਵੱਲੋਂ ਹੈ ਜੀ, ਉਹਨਾਂ ਨੇ ਬੋਲਿਆ ਅਗਰ ਕੁਝ ਹੁੰਦਾ ਤਾਂ ਫਿਰ ਸਾਡੀ ਜ਼ਿੰਮੇਵਾਰੀ ਹੋਊਗੀ, ਨਹੀਂ ਤੁਹਾਡੀ ਜ਼ਿੰਮੇਵਾਰੀ ਹੋਊਗੀ, ਕੁਝ ਵੀ ਆ, ਠੀਕ ਹੈ।
ਚੱਲ।
ਡੈਕਲੇਰੇਸ਼ਨ ਤੇ ਸਾਰੀ ਰਿਸੈਪਸ਼ਨ। ਤੇ ਹੁਣ ਨਾਨੀ ਦਾ ਹੋਣ ਲੱਗਿਆ ਜੀ ਬੀਪੀ ਵਗੈਰਾ ਚੈੱਕ, ਠੀਕ ਹੈ। ਸਾਰੀ ਫਾਈਲ ਵਗੈਰਾ ਲੱਤੀ ਬਣ, ਸਭ ਕੁਝ ਹੋ ਗਿਆ। ਅੱਖਾਂ 'ਚ ਪੈਣੀ ਦਵਾਈ ਹੁਣ।
किधर किधर मुंह खुला है? हाँ, और दूसरे वाले का? हाँ, अब बताओ, बोलो बोलो। ध्यान से देखो, ध्यान से देखो, दिखेगा। किसी का भी बता दो जिसका दिख रहा हो, जिसका समझ आ रहा हो उसका बता दो।
ਨਾਨੀ ਚਲੇ ਗਏ ਆਪਰੇਸ਼ਨ ਥੀਏਟਰ ਦੇ ਵਿੱਚ, ਠੀਕ ਹੈ। ਇੱਧਰ ਨੂੰ ਗਏ ਆ ਫਟਾਫਟ, ਨਾਨੀ ਦਾ ਆਪਰੇਸ਼ਨ ਹੋ ਕੇ ਫਿਰ ਆਪਾਂ।
ਪਹੁੰਚ ਗਏ ਜੀ ਘਰ ਫਿਰ। ਆਪਰੇਸ਼ਨ ਨਾਨੀ ਦਾ ਵਧੀਆ ਹੋ ਗਿਆ।
ਐਨ ਮੰਮੀ ਕੋਈ ਤਕਲੀਫ ਤਾਂ ਨਹੀਂ ਹੋਈ?
ਹਾਂ, ਨਹੀਂ ਤਕਲੀਫ ਹੋਈ।
ਨਾ ਟੀਕਾ ਟੂਕਾ ਲਾਇਆ ਤਾਂ ਅੱਖ 'ਚ?
ਟੀਕਾ ਨਹੀਂ ਲਾਇਆ ਹੈਗਾ।
ਹਾਂ।
ਉਹ ਮਾੜੀ ਜਿਹੀ ਸਾਫ਼ ਜੀ ਕਰੀ ਹੋਣੀ, ਸੁੰਨ ਜਿਹਾ ਕਰੀ ਹੋਣੀ ਹਨਾ।
ਉਹ ਤਾਂ ਉੱਪਰ ਕੱਪੜਾ ਪਾ ਦਿੰਦੇ ਨਾ, ਉੱਪਰ ਕੱਪੜਾ ਪਾ ਕੇ।
ਦਵਾਈ ਦਵਾਈ ਦੋ ਵਾਰ ਨਹੀਂ ਪੁੱਤ, ਪਹਿਲਾਂ ਦਵਾਈ ਲਾਈ ਉਹਨਾਂ ਨੇ
ਨਹੀਂ, ਦਵਾਈ ਪਾਈ ਏ।
ਹਾਂ,
ਦੋ ਵਾਰੀ, ਦਵਾਈ ਲਾ ਕੇ ਫੇਰ ਆਪਰੇਸ਼ਨ ਸ਼ੁਰੂ ਕਰਿਆ।
ਹੂੰ
ਘਾਬਰੇ ਤਾਂ ਨਹੀਂ?
ਨਾ ਨਾ, ਘੱਟ ਨਾ ਤਾਂ ਨਹੀਂ।
ਨਾ ਨਾ, ਕੱਪੜਾ ਪਾ ਦਿੰਦੇ ਆ ਉੱਪਰ ਸਾਰੇ ਮੂੰਹ ਪਰ, ਬਾਜ ਨਾ ਕੇ ਦਿਖਦਾ।
ਹਾਂ, ਬਸ ਇੰਨੀ ਕੁ ਦਿਖਦੀ ਆ ਚੀਜ਼ ਬਸ।
ਜੇ ਆਪਾਂ ਜੇ ਊਂ ਨੰਗੇ ਉਹਦੇ ਨਾਲ ਕਰੇ ਨਾ ਆਪਰੇਸ਼ਨ, ਆਪਾਂ ਕਰ ਲੈਂਦੇ ਤੇ ਡਾਕਟਰ ਦਾ ਹੱਥ ਫੜ ਲਈਏ, ਉਹਨਾਂ ਨੇ ਕੱਪੜਾ ਪਾ ਦੇਣਾ, ਅੱਖ ਇੰਨੀ ਕੁ ਅੱਖ ਨੰਗੀ ਰੱਖਦੇ ਹੋ ਬਸ, ਉਹਦੇ ਚ ਨੂੰ
ਮੰਮੀ ਕਹਿੰਦੀ ਹੱਥ ਬੰਨ ਲੈ ਤੈਨੂੰ।
ਉਹ ਕਹਿੰਦੇ ਬਸ
ਐ ਡੱਕਾ ਜੀ ਆਉਂਦਾ ਦਿਖਦਾ, ਕੁਝ ਵੀ ਨਹੀਂ ਪਤਾ ਲੱਗਦਾ ਵੀ ਕਿਆ ਹੁੰਦਾ ਕਿਆ।
ਨਹੀਂ ਜੀ, ਕਹਿੰਦਾ ਵੀ ਉੱਪਰ ਲਾਈਟ, ਕਹਿੰਦੇ ਦੋ ਤਿੰਨ ਦਿਖਦੇ ਮੈਂ ਕਿਹਾ ਹਾਂਜੀ ਦਿਖਦੇ ਆ।
ਹਾਂ,
ਡਾਕਟਰ ਸਾਹਿਬ ਕਹਿੰਦਾ, ਮੈਂ ਕਿਹਾ ਦਿਖਦੇ, ਕਹਿੰਦਾ ਵੀ ਸਾਹਮਣੇ ਦੇਖਣਾ, ਦੋਨੇ ਅੱਖਾਂ ਖੋਲਣੀਆਂ, ਇੱਕ ਨਹੀਂ ਖੋਲਣੀ ਹੈਗੀ, ਦੋਨੇ ਸਾਹਮਣੇ ਖੋਲਣੀ।
ਹੂੰ ਅਸੀਂ ਬਾਹਰ ਬੈਠੇ ਦੇਖਿਆ ਫਿਰ ਨਾਨੀ ਦਾ ਆਪਰੇਸ਼ਨ ਟੀਵੀ 'ਚ ਨੂੰ।
ਅੱਛਾ।
ਟੀਵੀ 'ਚ ਦਿਖਾਇਆ
ਹੂੰ ਹਾਂ, ਹੈ ਨਾ।
ਬਾਹਰ ਅੰਦਰ ਕਰਦੇ ਦਿਖਾਉਂਦੇ ਹੋਣੇ ਆ ਨਾ ਬਾਹਰਲੇ ਪਾਸੇ।
ਸਕਰੀਨ ਤੇ ਬਸ ਚੱਲਦਾ ਤਾਂ ਬਹੁਤ ਦਿਖਾਉਂਦੇ।
ਹਾਂ
ਹਾਂ, ਚੱਲ ਵਧੀਆ।
ਸਾਰਿਆਂ ਦਾ। ਇਹ ਵੀ ਇਹ ਵੀ ਵਧੀਆ ਹੋ ਗਈ ਫੈਸਿਲਿਟੀ ਡਾਕਟਰਾਂ ਕੋਲ। ਨਹੀਂ ਕਈ ਡਾਕਟਰ, ਚੱਲ ਕਈ ਤਾਂ ਹੈਗੇ ਆ ਜਿਹੜੇ ਹੈਗੇ ਆ, ਬਹੁਤ ਡਾਕਟਰ ਚੰਗੇ ਵੀ ਆ, ਕਈ ਡਾਕਟਰ ਕਰਦੇ ਹੈ ਨਹੀਂ ਕੁਛ, ਇੱਕ ਨਹੀਂ ਪੈਸੇ ਲੈ ਲੈਂਦੇ ਆ। ਹੁਣ ਜਿਹੜਾ ਸਕਰੀਨ ਪਰ ਦਿਖਣ ਲੱਗ ਗਿਆ, ਸਾਨੂੰ ਦਿਖਦਾ ਤਾਂ ਹੈਗਾ ਬਾਹਰ ਬੈਠੇ ਬੰਦੇ ਨੂੰ
ਹਾਂ।
ਬਸ
ਹੂੰ
ਵੀ ਹਾਂ ਸਾਡੇ ਮਰੀਜ਼ ਦਾ ਆਪਰੇਸ਼ਨ ਹੋ ਰਿਹਾ।
ਆਪਣੇ ਮਨ 'ਚ ਤਸੱਲੀ ਹੋ ਜਾਂਦੀ ਵੀ
ਕੰਮ ਚੱਲ ਰਿਹਾ ਹੈ,
ਹਾਂ,
ਮੰਮੀ ਜਿਵੇਂ ਹੁਣ ਦੇਖਦੇ ਆ ਤੁਸੀਂ, ਤੁਹਾਨੂੰ ਦਿਖਦਾ ਸਾਰਾ ਸਾਫ਼?
ਹਾਂ ਵੀ ਸਹੀ ਹੈ। ਹਾਂ, ਦਿਖਦਾ।
ਫਰਕ
ਨਹੀਂ, ਉਹ ਸਾਫ ਦਿਖਦਾ, ਕੋਈ ਤਕਲੀਫ ਤਾਂ ਨਹੀਂ ਹੈਗੀ?
ਤਕਲੀਫ ਥੋੜਾ ਥੋੜਾ ਦਿਖਦਾ, ਕੋਈ ਦਰਦ ਨਹੀਂ, ਸੜਾ ਥੋੜਾ।
ਹਾਂ, ਉਹ ਤਾਂ ਫਿਰ ਆਦੇ ਹੋਊਗਾ।
ਉਹ ਜਿਹੜੀ ਹੁਣ ਦਵਾਈ ਦੱਸੀ ਆ ਨਾ ਤੁਹਾਨੂੰ ਕਿੰਨੇ ਟਾਈਮ ਤੇ, ਫਿਰ ਉਹ ਪਵਾਈ ਜਾਇਓ।
ਉਹ ਪਾਉਣੀ ਆ, ਉਹ ਘੰਟਾ ਘੰਟਾ ਬਾਅਦ ਪਾਉਣੀ ਹੈ, ਦੋ ਪਾਉਣੀ ਪੰਜ ਪੰਜ ਵਜੇ, ਬਸ ਅੱਧਾ ਘੰਟੇ ਅੱਧੇ ਘੰਟੇ ਸਾਢੇ ਦਸ ਵਜੇ ਤੱਕ ਪਾਉਣੀ।
ਉਹ ਫਿਰ ਨਾਨੀ ਨਾਲ ਬੰਦਾ ਵੀ ਕੌਣ ਤਾ
ਬਸ
ਬਾਈ ਬਾਈ
ਹੈ। ਹਾਂ, ਇਹ ਵੀ ਆ।
ਕੋਈ ਨਹੀਂ, ਸਾਡੀ ਜੈਸਮੀਨ ਵੀ ਗਈ ਵੀ ਤੀ।
ਹਾਂ, ਟਾਈਮ ਬਹੁਤ ਲੱਗ
ਉਹ ਕੁੜੀ ਆ, ਦੋਤੀ ਆ।
ਤੇ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ?
ਜਦੋਂ ਗਿਆਰਾਂ ਵਜੇ ਗਏ ਵੇ, ਉਹ ਕਿੰਨਾ ਟਾਈਮ ਲੱਗਦਾ ਸੀ।
ਤੁਸੀਂ ਆਏ ਆ ਪੰਜ ਵਜੇ,
ਪਾਪ
ਪੇਸ਼ੈਂਟ ਨੇ ਆਪਰੇਸ਼ਨ ਵੀ ਅੱਖ ਤੇ ਤਾਂ ਵੀ ਲੇਟ ਹੋ ਗਿਆ ਘੰਟੇ
ਤਾਂ ਹੀ ਲੇਟ ਹੋ ਗਿਆ ਤੁਹਾਡਾ।
ਪਾਪਾ ਵੀ ਬਿਮਾਰ।
ਉਹਦੀ ਨੋਹ ਕਰਦੀ ਹੈ ਜਨਾਨੀ ਨੇ ਆਪਰੇਸ਼ਨ ਕਰਿਆ ਕਿ ਬੰਦੇ ਨੇ?
ਬੰਦੇ ਨੇ ਵੀ।
ਬੰਦੇ ਨੇ ਕਰਿਆ, ਪਤਾ ਲੱਗ ਡਾਕਟਰ ਤਾਂ ਲੱਭਾ ਜਾ।
ਪਤਾ ਨਹੀਂ ਹੁਣ ਉਹਦੀ ਹੈ ਤਾਂ ਉਹਦੀ ਨੂੰਹ ਹੈ, ਪਰਮਾਰ ਦੀ ਨੂੰਹ, ਅੱਖਾਂ ਦੀ ਸਾਫ ਹੈ।
ਪਰਮਾਰ ਦੇ ਨਹੀਂ
ਪਰਮਾਰ ਦੇ ਤਾਂ ਗਏ ਨੀ,
ਪਰਮਾਰ ਦੇ ਨਹੀਂ ਕਰਾਇਆ,
ਪਿੰਨੂ ਦੇ
ਪੰਨੂ ਦੇ
ਉਹਦੇ
ਫੇਰ
ਆ, ਪਿੰਨੂ ਦੇ ਨੀ।
ਉਹਨੂੰ ਦੇ ਕਰਾਇਆ।
ਅਸੀਂ ਕਹਿੰਦੀ ਪਿੰਨੂ ਦੇ, ਪੰਨੂ ਦੇ ਕਰਾਇਆ,
ਪੰਨੂ ਦੇ
ਉਹ ਨਹੀਂ, ਪਤਾ ਕਿਆ, ਵਿੱਕੀ ਆਪਣੀ ਜਗ੍ਹਾ ਸਹੀ ਆ।
ਪੰਨੂ ਦੇ।
ਪਹਿਲਾਂ ਵਿੱਚ ਉਹ ਪਰਮਾਰ ਦੀ ਆਪਾਂ ਗੱਲਬਾਤ ਕਰਦੇ ਨਾ, ਚਾਚੇ ਨੂੰ ਇਹ ਹੋ ਗਿਆ ਵੀ ਸ਼ਾਇਦ ਪਰਮਾਰ ਦੇ ਲੈ ਕੇ ਚੱਲੇ ਆ।
ਗੱਲ ਕਰ ਰਹੇ ਸੀ ਵੀ ਉਹਦੇ ਕੋਲ ਕਰਾਈਏ।
ਆਪਾਂ ਕਈ ਵਾਰ ਐ ਹੁੰਦਾ ਨਾ ਵੀ ਦੋ ਤਿੰਨ ਜਗ੍ਹਾ ਪੁੱਛਣਾ ਹੁੰਦਾ ਹੈ ਵੀ ਕਿੱਦਾਂ ਕਿੱਦਾਂ ਹੋਣਾ, ਤੇ ਚਾਚੇ
ਹਾਂ।
ਪਹਿਲਾਂ ਡਾਕਟਰ ਡਾਕਟਰ ਐ ਕਹਿੰਦੇ ਵੀ ਉੱਧਰ ਚੈੱਕ ਹੋਣਾ, ਮੈਂ ਚਲੋ।
ਨੂੰ ਆਏ ਹੋ ਗਿਆ।
ਮੈਂ ਡਾਕਟਰ ਸਾਹਿਬ ਨੂੰ ਕਿਹਾ, ਮੈਂ ਪਹਿਲਾਂ ਮੇਰੀ ਅੱਖ ਤੋਂ ਪਹਿਲਾਂ ਬਾਲ ਕੱਢ ਦਿਓ। ਕਹਿੰਦਾ ਨਹੀਂ ਜੀ, ਸਵੇਰੇ ਕੱਢੂਗੇ।
ਵੀ ਸਾਹ ਤਾਂ ਲੈ ਕੇ ਕੱਢ ਤੇ ਮਗਰ ਪਿਆ ਹੋਇਆ।
ਮੈਂ ਕਿਹਾ ਜੀ ਨਹੀਂ ਜੀ, ਹੁਣੇ ਕੱਢੋ। ਮਾਸੀ ਮੈਨੂੰ ਤਕਲੀਫ ਬਹੁਤ ਹੋਈ ਰਾਤ ਨੂੰ ਨਾ, ਤੇ ਮੇਰੀ ਅੱਖ ਵੀ ਮਹਾ ਲਾ ਲਓ ਜੀ, ਪਹਿਲਾਂ ਬਾਲ ਕੱਢੋ।
ਵਾਲ ਕੱਟਤੇ ਫਿਰ ਉਹਨਾਂ ਨੇ,
ਹੂੰ, ਬਾਹਰ ਦੀ ਤਕਲੀਫ ਦੀ ਨਾ, ਬਾਹਰ ਦੀ ਤਕਲੀਫ।
ਕੱਢਤੇ ਉਹਨੇ, ਪਹਿਲਾਂ ਬਾਲ ਕੱਢੋ।
ਲਾਲ ਹੋ ਗਈ ਤੀ ਹੈ ਨਾ,
ਉਹ ਦਿਲ ਪਰ ਲੱਗਦੇ ਤੇ ਨਾ ਮੇਰੇ ਤਿੱਖੇ ਹੁੰਦੇ, ਉਹ ਤਾਂ ਬਹੁਤ।
ਹੁਣ ਵੀ ਲਾਲੀ ਆ ਮਾੜੀ ਮਾੜੀ।
ਇੰਨਾ ਕੁ ਤਾਂ ਹੈਗਾ।
ਹਾਂ।
ਉਹ ਹੌਲੀ ਕੱਲ ਤੱਕ ਦੇਖਿਓ ਨਾਨੀ ਨੇ। ਹਾਂ।
ਉਧਰ ਨੂੰ ਹਰਿਆ ਹੀ ਦੇਖੂਗੀ, ਧਾਨਾ ਕਿੰਨੇ ਨੂੰ ਧਿਆਨ ਲੱਗ ਗਿਆ।
ਸ਼ਾਮ ਨੂੰ ਦੇਖੂ ਮੈਂ ਤਾਂ ਸੋਚ ਸ਼ਾਮ ਨੂੰ।
ਸ਼ਾਮ ਨੂੰ ਵੀ, ਸਵੇਰੇ ਵੀ, ਸਵੇਰੇ।
ਧੁੱਪਾਂ 'ਚ ਹੀ ਹਾਲ ਤਾਂ। ਜਦ ਮੈਂ ਮੰਮੀ ਦੀ ਐਨਕਾਂ ਦੇਖੀਆਂ, ਮੈਨੇ ਮਨ ਵਿੱਚ ਤਾਂ ਇੱਕੋ ਗੱਲ ਆਈ, ਇਹ ਮੈਂ ਕਿਹਾ ਆਏ ਮੰਮੀ ਆ ਤਾਂ ਡਾਕਟਰ ਨੇ ਗਲਤ ਕੰਮ ਕਰਤਾ, ਇਹ ਤੇਰੇ ਸ਼ੁਗਲੇ ਦੀ ਐਨਕ
ਐ
ਕਹਿ ਤਾਂ
ਛੱਡਣੀ ਆ।
ਕਹੀਂ ਕੁਛ ਨਹੀਂ
ਨਹੀਂ ਆ ਕੇ ਕਹਿੰਦੀ ਆਹ ਇੱਥੇ ਖੋਲ ਕੇ ਰੱਖ ਦੇ।
ਐਨਕ ਇੱਥੇ ਰੱਖ ਦੇ ਮੇਰੀਆਂ ਦੱਸ ਐਨਕਾਂ ਕਿੱਥੇ ਆ? ਮੈਂ ਕਿਹਾ ਤੇਰੀਆਂ ਤਾਂ ਟੋਕਰੀ 'ਚ ਪਈਆਂ ਹੋਣੀਆਂ, ਕੱਲ ਰੱਖੀਆਂ ਤੇ ਮੈਂ ਦੋਨੇ ਦੋ।
ਕਹਿੰਦੀ ਆਪਣੀਆਂ ਇੱਥੇ ਖੋਲ ਕੇ ਰੱਖ ਦੇ।
ਇੱਥੇ ਰੱਖ ਦੇ ਮੈਨੂੰ ਕਹਿੰਦੀ।
ਮੰਮੀ ਬਚਾ ਕੇ ਰੱਖੀ ਬਸ ਤੇ ਇੰਨੀਆਂ ਕਾ।
ਨਹੀਂ ਬਚਾ ਕੇ।
ਮੈਂ ਡਰਾਈ ਆ, ਮੈਂ ਕਿਹਾ ਦਵਾਈ ਲੱਗੀ ਵੀ ਆ, ਹੱਥ ਨਾਲ ਲਾਈ।
ਹਾਂ, ਬਸ ਆਇਓ ਕਹੀਂ ਵੀ ਦਵਾਈ ਲੱਗੀ ਵੀ ਹੈ, ਉਹਨੂੰ ਤਾਂ ਬਹੁਤ ਰਹਿੰਦਾ ਨਹੀਂ।
ਹੂੰ। ਦੇਖ ਲੈ ਕਿਆ ਸ਼ੌਂਕ ਆ ਉਹਨੂੰ ਐਨਕਾਂ ਦਾ ਮੰਮੀ।
ਨਿਆਣਿਆਂ ਨੂੰ ਕਿਆ ਹੁੰਦਾ, ਤੁਸੀਂ ਵੀ ਤਾਂ ਆਇਓ ਕਰੇ ਕਰਦੇ ਤੇ
ਬੱਚਿਆਂ ਨੂੰ
ਹੈ
ਆਪਣੇ ਦਿਨ ਭੁੱਲ ਗਏ।
ਹਾਂ।
ਹੈ ਚਾਚੇ, ਅਸੀਂ ਵੀ ਐਨਕਾਂ।
ਸਮਾਂ ਤਾਂ ਜਦ ਦਸ ਰੁਪਏ ਦੀਆਂ ਐਨਕਾਂ ਹੁੰਦੀਆਂ ਹੁੰਦੀਆਂ ਸੀ।
ਹੁਣ ਦਸ ਰੁਪਏ ਨਿਆਣੇ ਉਂਝੋਂ ਨਹੀਂ ਲੈਂਦੇ, ਕਹਿੰਦੇ ਨਿਆਣੇ ਲੈਣੇ ਬੜੇ ਨੇ।
ਜੈਸਮੀਨ ਚੱਕ ਕੇ ਖੜੀ ਹੋ ਜਾਂਦੀ ਸੀ, ਮੈਂ ਆ ਲੈਣੀਆਂ ਏ।
ਤਾਂ ਹੀ ਬੁੱਬੂ ਫੇਰ ਤਾਂ ਬੁੱਬੂ ਮੰਗਦੀ ਆ, ਮੈਂ ਐਨਕਾਂ ਲੈਣੀਆਂ।
ਹਾਂ।
ਥੱਲੇ ਕਹਿੰਦੀ ਮੈਂ ਕੰਮ ਕਰਦੀ, ਮੈਂ ਕਿਹਾ ਆ ਜਾ, ਆਉਣੀ ਆ, ਆਉਣੀ ਆ, ਕਹਿੰਦੀ ਆਉਣੀ ਆ ਮੈਂ, ਖੜ ਜਾ, ਐ ਕਹਿੰਦੀ ਆ ਮੈਨੂੰ।
ਮੈਂ ਕਹਿੰਦੀ ਆਪਾਂ ਜਦ ਆਏ ਆ ਜਦੇ ਹੀ ਥੱਲੇ ਉਤਰ ਗਈ ਉਹ।
ਹਾਂ।
ਨਹੀਂ, ਤੁਹਾਨੂੰ ਕਹਿ ਕੇ ਗਈ ਐਨਕਾਂ ਉਂਕਾਂ ਦੀ ਸਲਾਹ ਲੈ ਕੇ ਗਈ ਆ।
ਹਾਂ, ਜਦੇ ਉਤਰ ਗਈ।
ਨਾਨੀ ਉੱਤੇ ਹੱਸੇ ਬੈਠੀ, ਅਸੀਂ ਬੋਲ ਰਹੀਏ, ਦੇਖ ਲਾ ਪੌੜੀ ਦੇ ਵਿੱਚ ਨੂੰ ਇਹ ਆਉਣ ਨੂੰ ਕਰਦੀ ਤੀ ਕੁੜੀ, ਦੇਖ ਲਾ।
ਹੋਰ ਮੈਂ ਕਿਹਾ ਬੱਚੇ ਮੈਂ ਵੀ ਹੁਣੇ ਉਤਰ ਜਾ।
ਹਾਂ, ਉੱਧਰ ਜਾ ਰੋਈ ਬਹੁਤ ਆ ਫਿਰ।
ਕਰੇ ਕਿਆ ਉੱਤੇ ਬੰਦਾ ਵਿਹਲਾ ਬੈਠਾ ਬਸ।
ਉਹਦਾ ਬੱਚੇ ਤਾਂ ਫਿਰ ਉਹ ਪਾਣੀ ਜਦ ਗੇਟ
ਨਾ ਨਾ ਤਾਂ
ਆ
ਹਸਪੀਟਲਾਂ 'ਚ ਨਿਆਣੇ ਦਾ ਕੋਈ ਕੰਮ ਨਹੀਂ।
ਮੁਸ਼ਕਲ ਹੈ।
ਇਨਫੈਕਸ਼ਨ, ਉਹਨੇ ਕਿੱਥੇ ਹੱਥ ਲਾਉਣਾ, ਕਿੱਥੇ ਮੂੰਹ ਚਲਾਉਣਾ, ਕਿਆ ਕਰਨਾ।
ਹੋਰ ਉਹਨੇ ਕਿੱਥੇ ਦੇ ਕਿੱਥੇ ਸੌ ਹਸਪਤਾਲਾਂ 'ਚ
ਹਾਂ,
ਉਹੀ ਤਾਂ ਗੱਲ ਆ।
ਲੱਗੇ ਰਹਿੰਦੇ ਆ, ਕਿਤਨਾ ਮਰੀਜ਼ ਜਾਂਦੇ ਆ ਜੀ ਉੱਥੇ।
ਸਹੀ ਗੱਲ। ਹਾਂਜੀ ਹਾਂਜੀ, ਇਹ ਤਾਂ ਹੈ।
ਹਾਂ, ਬਹੁਤ ਮੁਸ਼ਕਿਲ ਹੈ।
ਉਹ ਚੱਲ ਮਹਾਰਾਜ ਕਿਰਪਾ ਕਰੇ।
ਮੈਂ ਤਾਂ ਭਾਈ ਜਸਮੀਨ ਕਹਿੰਦੀ ਮੇਰਾ ਬੇਟਾ, ਮੈਂ ਕਿਹਾ ਤੂੰ ਐਂ ਕਰ, ਉੱਥੇ ਬੈੱਡ ਪਰ ਪੈ ਜਾ ਜਾ ਕੇ ਭਾਈ, ਭਾਵੇਂ ਜਾ ਕੇ ਲਈਏ।
ਮੈਂ ਸੌਂ ਲਈ, ਮੈਂ ਸੌਂ ਲਈ।
ਮੈਂ ਕਿਹਾ ਜਾ ਕੇ ਪੈ ਜਾ, ਮਾਰ ਤੂੰ ਰੈਸਟ।
ਹੂੰ।
ਮੈਂ ਕਿਹਾ ਇੰਨਾ
ਨਾਨੀ ਨੂੰ ਆਪਰੇਸ਼ਨ ਚ ਲੈ ਕੇ ਜਾਣ, ਮੈਂ ਅੰਦਰ ਸੌਂ ਲਈ ਥੋੜੀ ਦੇਰ।
ਉਹ ਚੱਲ
ਹੂੰ।
ਮੈਂ ਪਹਿ ਪਹਿਲਾਂ ਹੀ ਲੈ ਗਏ ਮੈਂ ਕਿਹਾ ਕੱਪੜੇ ਕੁਪੜੇ
ਪਾਪਾ ਹੈਗੇ ਤੇ।
ਪਾਪਾ ਵੀ ਬਿਮਾਰ ਤੇ ਪਾਪਾ ਨੂੰ ਵੀ ਕਿਹਾ ਵੀ ਤੁਸੀਂ ਪਏ ਰਹੋ, ਮੈਂ ਆਪੇ ਕਰ ਲੈਣਾ ਸਾਰਾ ਕੁਝ, ਵੀ ਮੈਂ ਕਰੀ ਗਈ ਐ ਤਾਂ ਹੌਲੀ ਹੌਲੀ ਪੁੱਛ ਗਿੱਛ ਕੇ ਪਾਪਾ ਨੂੰ ਕਹਤਾ ਤੁਸੀਂ ਪੈ ਜਾਓ।
ਕੱਪੜੇ ਮੈਂ ਤੇ ਕੱਪੜੇ ਬਦਲੀ ਕਰਾਏ ਇਹਨਾਂ ਨੇ, ਕਹਿੰਦਾ ਜਿਵੇਂ ਡਰੈਸ ਪਾਓ। ਇੱਕ ਭਾਈ ਕਹਿੰਦਾ ਨਾ ਪ੍ਰੈਸ ਤਾਂ ਕਰ ਲਿਆ ਕਰੋ। ਮੈਂ ਕਿਹਾ ਦੱਸ ਉਰੇ ਹਸਪਤਾਲਾਂ 'ਚ ਵੀ ਕਹਿੰਦਾ ਪ੍ਰੈਸ ਕਰਕੇ ਦਓ ਕੱਪੜੇ ਨੂੰ।
ਕੱਪੜੇ ਉੱਤੇ ਜਿਹੜੇ ਉਹ ਪਾਉਂਦੇ ਹੁੰਦੇ ਆ।
ਫੌਜੀ ਆ ਫਿਰ ਕਹਿੰਦੇ ਹੀ ਆ।
ਹਾਂ ਹਾਂ, ਕਹਿੰਦਾ ਪ੍ਰੈਸ ਕਰਕੇ ਰੱਖਣੇ।
ਉਹ ਫਿਰ ਤੈਨੂੰ ਪਤਾ ਹੀ ਮੰਮੀ ਬਹੁਤ ਕਿੰਨੇ ਖੜੇ ਹੁੰਦੇ ਆ।
ਫੌਜੀ ਤੇ ਉਹ ਪਤਾ ਕਈਆਂ ਨੂੰ ਹੁੰਦਾ ਹੈ।
ਚਾਹ ਦੀ ਫੌਜੀ ਨੇ ਜਾਂਦੇ ਦੀ ਅੱਗ ਲਾਉਂਦਿਆਂ ਦੀ ਰੱਬ ਪੱਲੇ ਕੁਛ ਵੀ ਨਹੀਂ ਚੜਦੇ ਉਹਦੀ।
ਉਹ ਨਾ ਨਾ, ਹੈਗਾ ਜਿਹੜਾ ਕੁਛ ਜਿਹੜਾ ਹੈਗਾ ਹੈਗਾ ਬਹੁਤ ਵਧੀਆ ਹੈ।
ਕਈ ਵੀ
ਆ ਆਏ ਤਾਂ ਉਹ ਵਧੀਆ ਆਏ ਤਾਂ ਵਧੀਆ ਹੈ ਪੁੱਤ,
ਆਪਣੇ ਦੇਸ਼ ਦੀ ਰਾਖੀ ਕਰਦੇ, ਬਹੁਤ ਵਧੀਆ।
ਨਾ ਨਾ ਆਏ ਤਾਂ ਠੀਕ।
ਪਰ ਬਹੁਤੇ ਅੜਬ ਵੀ ਬਹੁਤ ਹੈਗੇ।
ਹਾਂ
ਗੱਲ ਅੜਬ ਦੀ ਕਹਿੰਦੇ ਆ ਉਹ।
ਅੜਬ ਦੀ ਗੱਲ ਕਰਦੀ ਆ ਮੈਂ, ਪਰ ਤੇਰੇ ਸਾਊ ਵੀ
ਹਾਂ, ਉਹ ਅਸੂਲਾਂ ਨਾਲ ਚੱਲਦੇ ਆ। ਆਪਣਾ ਹੈ ਕਿ ਬਾਗਡੋਰ ਖੁੱਲੀ ਹੋ, ਜਿੱਧਰ ਦਿਲ ਕਰਿਆ ਲੰਘ, ਜਿੱਧਰ ਦਿਲ ਕਰਿਆ। ਉਹਨਾਂ ਨੇ ਚੱਲਣਾ ਅਸੂਲਾਂ ਨਾਲ ਆਪਣੇ ਨਾਲ,
ਹਾਂ, ਉਹਨਾਂ ਨੇ ਆਪਣੀ
ਇਹ ਗੱਲ
ਬਿਨਾਂ
ਮਰਜ਼ੀ,
ਹੈਗੀ ਐ।
ਜਿੰਨਾ ਉਹਨਾਂ ਨੂੰ ਜਿਹੇ ਜਿਹੀ ਉਹਨਾਂ ਨੂੰ ਪੜ੍ਹਾਈ ਕਰੀ
ਉਹ ਆਦਤ ਬਣ ਜਾਂਦੀ।
ਸਮੇਂ ਸਮੇਂ ਨਾਲ ਤਾਂ ਬਦਲਣਾ ਚਾਹੀਦਾ ਏ।
ਹੂੰ
ਟਾਈਮ ਟਾਈਮ ਦੇ ਨਾਲ ਸਭ ਬਦਲਦੇ ਆ।
ਬਦਲ ਕੇ ਨਾ, ਜਿਹੜਾ ਹੁਣ ਵੀਹ ਸਾਲ ਇਹ ਬੰਦਾ ਨੌਕਰੀ ਕਰਕੇ ਆਉਂਦਾ, ਵੀਹ ਸਾਲ ਰੂਲਾਂ ਰੂਲ ਐਂਡ ਰੈਗੂਲੇਸ਼ਨ 'ਚ ਰਹਿਣਾ, ਉਹਨੂੰ ਅਸੀਂ ਕਿੱਥੇ ਬਦਲ ਲੂੰਗੇ? ਵੀਹ ਸਾਲ ਮੈਂ ਨਾ ਰਖਾਉਂਦਾ ਹਰੇਕ ਕੰਮ ਐਨ ਰੂਲ ਐਂਡ ਰੈਗੂਲੇਸ਼ਨ ਕਰਨਾ।
ਹੂੰ
ਇੱਥੇ ਆ ਕੇ ਤਾਂ ਬਸ ਕੋਈ ਕਿੱਧਰ ਨੂੰ ਚੱਲਦਾ, ਕਿੱਧਰ ਨੂੰ ਚੱਲਦਾ।
ਪਰ ਇੱਕ ਗੱਲ ਆ, ਨੌਕਰੀ ਮੰਮੀ ਉਹਨਾਂ ਦੀ ਫਿਰ ਵੀ ਬਹੁਤ ਔਖੀ ਹੁੰਦੀ ਹੈ।
ਨਹੀਂ, ਨੌਕਰੀ ਤਾਂ ਪਤਾ ਚਲੋ ਠੀਕ ਹੈ ਯਾਰ।
ਹੈ ਨਾ, ਦੇਸ਼ ਦੀ ਰਾਖੀ ਕਰਨੀ ਬਈ।
ਪਤਾ ਨਹੀਂ ਨਾਨੀ ਨੂੰ ਕਿਆ ਹੋਗਾ, ਰਾਤ ਵੀ ਨਾਨੇ ਨੂੰ ਗਾਲਾਂ ਕੱਢਦੀ ਤੀ, ਤੇਰਾ ਨਾਨਾ ਤਾਂ ਬਹੁਤ ਕੜਾ ਤਾ, ਬਸ ਮੈਂ ਹੀ ਟੈਪ ਕੱਟ ਗਈ।
ਉਹ ਤਾਂ ਫਿਰ ਫੌਜੀ ਦਾ ਫਿਰ ਫੌਜੀ ਦਾ
ਤਾਂ ਹੋਰ ਮੰਮੀ ਹੋਰ ਨੂੰ ਨਹੀਂ ਕਹਿੰਦੀ ਮੰਮੀ, ਡੈਡੀ ਨੂੰ ਮੈਂ ਕਹਿਣ ਲੱਗੀ ਸੀ ਆ।
ਤਾਂ ਹੀ ਤਾਂ ਮੈਂ ਕਹਿੰਦੀ ਆ।
ਨਹੀਂ।
ਤੁਸੀਂ ਡਰਦੇ ਕਿਉਂ ਆ? ਸਾਨੂੰ ਡਾਕਟਰ ਨੇ ਖੁਦ ਕਿਹਾ ਹੈ ਵੀ ਆਪਣੇ ਪਾਪਾ ਤੋਂ ਗਰਮ ਪਾਣੀ ਦੇ ਵਿੱਚ ਕਾਟਨ ਵੀਹ ਮਿੰਟ ਡੁਬੋ ਕੇ ਫੇਰ ਸਾਫ਼ ਕਰਨੀ ਐ, ਸੁੱਕਾ ਪਾਣੀ ਨਾ ਲੱਗੇ।
ਸੁੱਕਾ ਸੁੱਕਾ ਵੀ ਪਾਣੀ ਹੁੰਦਾ ਕੋਈ, ਗਿੱਲਾ ਹੀ ਹੁੰਦਾ ਪਾਣੀ ਤਾਂ।
ਵੀ ਇਹਨੂੰ ਪਾਣੀ ਦੇ ਵਿੱਚ ਡੁਬੋ ਕੇ ਐਨ ਨਾਨੀ ਦੀ ਅੱਖ ਨੂੰ ਪਾਣੀ ਨਾ ਲੱਗੇ ਬਸ।
ਬਸ ਤੁਸੀਂ ਅੱਖ ਬੰਦ ਰੱਖਿਓ, ਬਾ
ਤਾਂ ਹੀ ਤਾਂ ਥੋਤੇ ਕਰਾ ਰਹੇ ਆ ਵੀ ਡਰ।
ਅੱਖ ਬੰਦ ਰੱਖਣੀ ਮਾਤਾ, ਠੀਕ ਹੈ ਨਾ?
ਹਮ। ਚਲੋ। ਉਹ ਚਿੱਟਾ ਚਿੱਟਾ ਕਿਆ ਹੈ? ਅੱਛਾ, ਦਵਾਈ ਤੀ ਰਾਤ ਮੈਂ ਦਵਾਈ ਪਾਈ ਵੀ ਤੀ।
ਹਟਾਤਾ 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 ਚਿੱਟਾ ਚਿੱਟਾ ਵੀ।
Very good.
ਹੁਣ ਜੇ ਵੀਡੀਓ ਦੇਖ ਕੇ ਲੋਕਾਂ ਨੇ ਕਿਹਾ ਵੀ ਭਾਈ ਆ ਕੇ ਸਾਡੇ ਪੱਟੀ ਪੁੱਟੀ ਕਰ ਜਾਏਗਾ, ਫੇਰ
ਸੇਵਾ ਕਰ ਦਾਂਗੇ ਆਪਾਂ, ਸੇਵਾ ਕਰ ਦਾਂਗੇ।
ਕੁਝ ਨਹੀਂ ਹੈਗਾ ਤਾਂ
ਚਲ।
ਬਹੁਤਾ ਦਬਾਅ ਤਾਂ ਨਹੀਂ ਪੈਂਦਾ?
ਨਹੀਂ ਨਹੀਂ।
ਠੀਕ ਓਕੇ।
ਹੂੰ, ਹੋ ਗਈ ਸਾਫ਼।
ਚਲੋ ਇੱਕ ਵਾਰ ਹੋਰ ਕਰ ਲੈਂਦਾ ਮੈਂ।
ਨਾਨੀ, ਉਹ ਚਿਪ ਚਿੱਪਾ ਜਿਹਾ ਤਾਂ ਨਹੀਂ ਫੀਲ ਹੁੰਦਾ?
ਨਹੀਂ।
ਚਿਪ ਚਿੱਪਾ ਜਿਹਾ ਬਹੁਤ ਹੁੰਦਾ ਤਾਂ। ਚਲੋ ਜੀ,
ਅੱਗੇ ਬੜਾ ਸੋਹਣਾ ਸਾਰਾ ਕੰਮ ਕਰ ਲੈਂਦੀ।
ਹੁਣ ਨਾ ਐਂ ਕਰਿਓ, ਆਹ ਕਾਟਨ ਥੱਲੇ ਗੇਰ ਦਿਓ।
ਸਾਰੀ ਉਹ ਗੇਰ ਤਾਂ ਨਹੀਂ ਥੱਲੇ, ਟੈਨਸ਼ਨ ਨਾ ਲੈ।
ਨਹੀਂ ਸਮਝਦੇ ਨਹੀਂ, ਥੋੜੀ ਜਿਹੀ ਆਹ ਕਾਟਨ ਨਾਲ ਮੂੰਹ ਪਰ ਫੇਰ ਦੋ। ਮੂੰਹ ਕਿਹੜੇ ਧੋਤਾ ਨਾਨੀ ਨੇ?
ਨਹੀਂ ਨਹੀਂ ਨਹੀਂ, ਮੈਂ ਤਿੰਨੇ ਖਰਾਬ ਕਰਤੇ, ਤਿੰਨ ਪਾਰਟਾਂ ਵਿੱਚ ਅਲੱਗ ਅਲੱਗ ਲੱਤਾ, ਹਰ ਵਾਰ ਅਲੱਗ ਲੱਤਾ।
ਅੱਛਾ, ਫਿਰ ਰਹਿਣ ਦੋ, ਕਿਉਂਕਿ ਉਹ ਅੱਖ ਨੂੰ ਦਵਾਈ ਲੱਗੀ, ਸਾਰੇ ਮੂੰਹ ਨੂੰ ਲੱਗ ਜਾਣੀ ਫਿਰ।
ਬਸ ਮਾਤਾ ਖੋਲ ਲੈ, ਬਸ ਖੋਲ ਲੈ, ਖੋਲ ਲੈ।
ਖੋਲੋ, ਲਾਓ ਐਨਕਾਂ।
ਹਾਂ, ਥੋੜੀ ਜਿਹੀ ਚਿਪ ਚਿਪਾ ਜਿਹਾ ਕਰਨਾ ਹੀ ਮੈਂ ਹਵਾ ਨਾ।
ਤੇ ਕੋਈ ਕੰਮ ਨਹੀਂ ਕਰਨਾ ਤਾਂ ਦੋ ਟਾਈਮ ਸੈਰ ਕਰਨ ਜਾ।
ਹਾਂ, ਹੋ ਗਈ ਸਾਫ ਐਨ। ਪਹਿਲਾਂ ਤਾਂ ਗਿੱਡ ਜੇ ਵਾਂਗੂ ਸੀ ਪਹਿਲਾਂ।
ਐਨ ਬਿਲਕੁਲ ਸਾਫ਼ ਹੋ ਗਈ। ਹਾਂ, ਠੀਕ ਆ ਨਾਨੀ?
ਠੀਕ ਹੈ ਪੁੱਤ, ਕੱਲ ਦਵਾਈ ਲਾਈ ਹੋਈ ਸੀ ਨਾ ਉਹਨਾਂ ਨੇ, ਉਹਦੇ ਕਰਕੇ ਵੀ ਦੋ ਵਾਰੀ ਦਵਾਈ ਲਾਈ ਤੀ ਉਹਨਾਂ ਨੇ ਕੱਲ ਬੈਠੇ ਬੈਠੇ ਉੱਥੇ।
ਹਾਂ, ਤਾਂ ਕਰਕੇ। ਹੂੰ, ਚਲ। ਹਾਂ,
ਇੱਕ ਵਾਰੀ ਬਾਹਰ ਲਾਈ ਜਦੋਂ ਕੱਪੜੇ ਬਦਲੀ ਚੇਂਜ ਕਰੇ ਆ, ਤਾਂ ਇੱਕ ਵਾਰੀ ਅੰਦਰ ਜਾ ਕੇ ਆਪਰੇਸ਼ਨ ਥੀਏਟਰ ਤੇ।
ਹਾਂ। ਅੱਛਾ, ਹਾਂ, ਤਾਂ ਹੀ ਆ ਫਿਰ।
ਹਾਂ, ਉੱਥੇ ਵੀ ਲਾਈ ਸੀ ਦਵਾਈ।
ਹਾਂ, ਕੁਛ ਫਿਰ ਆਪਾਂ ਸਾਰੀ ਰਾਤ ਦਵਾਈ ਪਾਈ ਗਏ, ਉਹਦੇ ਕਰਕੇ ਵੀ ਤਾਂ।
ਹਾਂ। ਹਾਂ, ਦੀ ਦਵਾਈ ਪਾਈ ਵਾ ਕਰਕੇ ਨਾ।
ਰਾਤ ਮੈਂ ਡਰ ਗਈ, ਮੈਂ ਕਿਹਾ ਅੱਖ ਨਹੀਂ ਖੁੱਲਦੀ, ਅੱਖ ਨਹੀਂ ਖੁੱਲਦੀ, ਕੁਛ ਤੁਹਾਨੂੰ ਨੀਂਦ ਚੜੀ ਹੋਈ ਸੀ।
ਉਹ ਨੀਂਦ ਚੜੀ ਹੋਈ ਤਾਂ ਨਾ ਫਿਰ ਤੈਨੂੰ
ਮੈਂ ਕਿਹਾ ਨਾਨੀ ਅੱਖ ਨਹੀਂ ਖੁੱਲਦੀ।
ਫਿਰ ਬੇਆਰਾਮੀ ਸਾਰੇ ਦਿਨ ਦੀ, ਤੈਨੂੰ ਪਤਾ ਉੱਥੇ ਬੈਠੇ ਰਹੇ, ਦਵਾਈਆਂ ਪਾਈ ਗਏ ਉਹ।
ਹਾਂ, ਤਾਂ ਹੀ ਮੈਨੂੰ ਨੀਂਦ ਆਉਂਦੀ ਤੀ। ਮੈਂ ਕਿਹਾ ਨਹੀਂ, ਪਰ ਹੁਣ ਜਦ ਤੁਸੀਂ ਮੈਨੂੰ ਕਹਿ ਤਾ ਤਾਂ ਸਾਢੇ ਕੁ ਨੌ ਵਜੇ ਵੀ ਹੁਣ ਤੂੰ ਰਹਿਣ ਦੇ, ਇੱਕ ਇੱਕ ਰਹਿ ਗਈ।
ਹਾਂ, ਦਸ ਪੰਦਰਾਂ ਮਿੰਟ ਬਾਅਦ।
ਮੈਂ ਕਿਹਾ ਨਹੀਂ, ਹੁਣ ਕਿੰਨਾ ਕੁ ਟਾਈਮ ਰਹਿ ਗਿਆ, ਇੱਕ ਘੰਟਾ ਤਾਂ ਰਹਿ ਗਿਆ, ਤਾਂ ਮੈਂ ਕਿਹਾ ਚੱਲ ਮੈਂ ਪਾ ਦਿੰਨੀ ਆ, ਫਿਰ ਪਾਤੀ ਤੀ।
ਹਾਂ, ਮੈਂ ਕਿਹਾ ਚੱਲ ਰਹਿਣ ਦੋ ਫਿਰ, ਚਲੋ ਸਵੇਰੇ ਚਲੋ। ਹਾਂਜੀ ਹਾਂ।
ਹਾਂ ਹੋ ਇਸ ਟਾਈਮ ਤਾਂ ਕੋਈ ਨਹੀਂ, ਹੁਣ ਬਸ ਆਪਾਂ ਨੇ ਡਾਕਟਰ ਕੋਲ ਜਾਣਾ ਹੈ, ਹੁਣ ਦੇਖਦੇ ਆ ਉਹਨੂੰ ਵੀ ਚੈੱਕਅਪ ਕਰਾ ਕੇ ਆਉਂਦੇ ਆ।
ਤੇ ਹੁਣ ਤਾਂ ਨਹੀਂ ਕੋਈ ਦਵਾਈ ਲੈਣੀ ਹੈਗੀ? ਠੀਕ ਹੈ। ਠੀਕ ਹੈ। ਹਮ।
ਚਲੋ ਜੀ, ਠੀਕ ਹੈ, ਫਿਰ ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਓਕੇ, ਫਿਰ ਬਾਏ ਬਾਏ ਕਰ ਦੇ ਨਾਨੀ, ਬਾਏ ਬਾਏ।
ਬਾਏ ਬਾਏ।